ਹੋਮਿਓਪੈਥਿਕ ਡਿਪਾਰਟਮੈਂਟ ਅੰਮ੍ਰਿਤਸਰ ਡਿਸਟ੍ਰਿਕਟ ਵੱਲੋਂ ਵਰਲਡ ਹੋਮਿਓਪੈਥਿਕ ਡੇਅ ਮਨਾਇਆ ਗਿਆ। ਇਸ ਮੌਕੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਅਤੇ ਫਾਰਮਰ ਜੁਆਇੰਟ ਡਾਇਰੈਕਟਰ ਹੋਮਿਓਪੈਥੀ ਮਹਿੰਦਰ ਸਿੰਘ ਗੁਜਰਾਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਉਹਨਾਂ ਹੋਮਿਓਪੈਥੀ ਦੇ ਫਾਊਂਡਰ ਡਾਕਟਰ ਸੈਮੂਅਲ ਹੈਨੇਮਨ ਨੂੰ ਯਾਦ ਕੀਤਾ। ਮੇਅਰ ਨੇ ਸੰਬੋਧਨ ਕਰਦਿਆਂ ਹੋਮਿਓਪੈਥੀ ਨੂੰ ਸਭ ਤੋਂ ਪੁਰਾਣਾ, ਸਫਲ ਅਤੇ ਅਸਰਦਾਰ ਇਲਾਜ ਦੱਸਿਆ। ਇਸ ਦੌਰਾਨ ਕੁੱਲ ਪੰਜ ਜ਼ਿਲ੍ਹਿਆਂ ਦੇ ਡਾਕਟਰ ਅਤੇ ਹੋਰ ਸਟਾਫ ਮੌਜੂਦ ਸਨ। ਇਸ ਮੌਕੇ ਜ਼ਿਲ੍ਹਾ ਹੋਮਿਓਪੈਥੀ ਅਫਸਰ ਡਾਕਟਰ ਰਹਿਮਾਨ ਅਸਦ, ਜ਼ਿਲ੍ਹਾ ਆਯੁਰਵੈਦਿਕ ਅਫਸਰ ਡਾਕਟਰ ਦਿਨੇਸ਼ ਸ਼ਰਮਾ, ਅੰਮ੍ਰਿਤਸਰ ਤੋਂ ਹੋਮਿਓਪੈਥਿਕ ਮੈਡੀਕਲ ਅਫਸਰ ਡਾਕਟਰ ਕਰਨਦੀਪ ਸਿੰਘ, ਡਾਕਟਰ ਬਲਵਿੰਦਰ ਕੌਰ, ਡਾਕਟਰ ਨਵਜੋਤ ਕੌਰ, ਡਾਕਟਰ ਅਰਪਨਪ੍ਰੀਤ ਕੌਰ, ਡਾਕਟਰ ਗੁਰਬੀਰ ਸਿੰਘ, ਡਾਕਟਰ ਅਨੁਵਿੰਦਰ ਕੌਰ ਮੌਜੂਦ ਸਨ। ਇਸ ਮੌਕੇ ਸਪੀਕਰ ਡਾਕਟਰ ਪ੍ਰਿਆ ਰਾਮਪਾਲ ਨੇ ਦੱਸਿਆ ਕਿ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਛੇ ਡਿਸਪੈਂਸਰੀਜ਼ ਚੱਲ ਰਹੀਆਂ ਹਨ।
ਹੋਮਿਓਪੈਥਿਕ ਇੱਕ ਸਾਡੇ ਵਤਨ ਨੂੰ, ਸਾਰੇ ਲੋਕਾਂ ਨੂੰ, ਇਮਿਊਨਿਟੀ ਨੂੰ ਐਸੀ ਦੇਣ ਹੈ ਹੋਮਿਓਪੈਥਿਕ ਦੀ, ਜਿਹਦਾ ਸਸਤਾ ਇਲਾਜ ਹੋਣ ਕਰਕੇ ਵੀ ਉਹ ਬੁਲੰਦੀਆਂ ਛੂਹੀਆਂ ਨੇ। ਉਹ ਐਸੇ ਐਸੇ ਇਲਾਜ ਕੀਤੇ ਜਿਹੜੇ ਅਸੰਭਵ ਸੀਗੇ, ਕਿਉਂਕਿ ਇਲਾਜ ਕੋਈ ਵੀ, ਭਾਵੇਂ ਆਯੁਰਵੈਦਿਕ ਹੈ, ਭਾਵੇਂ ਹੋਮਿਓਪੈਥਿਕ ਹੈ, ਭਾਵੇਂ ਐਲੋਪੈਥਿਕ ਹੈ, ਇਲਾਜ ਦਾ ਮਤਲਬ ਹੈ ਕਿ ਜੀਵਨ ਨੂੰ ਬਚਾਉਣਾ, ਜੀਵਨ ਨੂੰ ਦਰੁਸਤ ਕਰਨਾ, ਜਿਹੜੀ ਤੰਦਰੁਸਤ ਕਰਨਾ ਜੀਵਨ ਨੂੰ। ਸੋ ਉਸ ਮਾਰਗ ਤੇ ਚੱਲਦਿਆਂ ਜੋ ਹੋਮਿਓਪੈਥਿਕ ਨੇ ਆਪਣੀਆਂ ਪੁਲਾਂਘਾਂ ਪੁੱਟੀਆਂ ਨੇ, ਉਪਲਬਧੀਆਂ ਨੇ, ਇਹ ਬਹੁਤ ਹੀ ਜਿਹੜਾ ਸ਼ਾਨਦਾਰ ਰਿਹਾ।
ਇਸ ਸਾਲ ਪੰਜਾਬ ਸਰਕਾਰ ਨੇ ਵਰਲਡ ਹੋਮਿਓਪੈਥੀ ਡੇ ਦੇ ਉੱਪਰ ਸਟੇਟ ਲੈਵਲ ਤੇ ਪ੍ਰੋਗਰਾਮ ਕੀਤਾ ਤੇ ਚਾਰ ਕਲਸਟਰ ਬਣਾ ਕੇ ਡਿਸਟ੍ਰਿਕਟ ਦੇ ਵਿੱਚ ਪ੍ਰੋਗਰਾਮ ਆਰਗੇਨਾਈਜ਼ ਕਰਿਆ। ਅੱਜ ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਛੇ ਜ਼ਿਲ੍ਹੇ ਆਏ ਨੇ, ਜਿਨ੍ਹਾਂ ਨੇ ਜਿਹਦੇ ਵਿੱਚ ਸ਼ਿਰਕਤ ਅ, ਜਤਿੰਦਰ ਅ,
ਮੋਤੀ।
ਕਰੀ ਤੇ ਫਾਰਮਰ ਜੁਆਇੰਟ ਡਾਇਰੈਕਟਰ ਹੋਮਿਓਪੈਥੀ।